ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਨੂੰ ਅੱਜ ਵੱਡੀ ਕਾਮਯਾਬੀ ਮਿਲੀ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਹਾਸਿਲ ਹੋਈ ਕਾਮਯਾਬੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਦੋ ਵੱਖ-ਵੱਖ ਮਾਮਲਿਆਂ ਵਿੱਚ 5 ਕਿਲੋ 67 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਦੋ ਵੱਖ-ਵੱਖ ਮਾਮਲਿਆਂ ਵਿੱਚ ਇਹ ਸਾਰੀ ਨਸ਼ੇ ਦੀ ਖੇਪ ਬਰਾਮਦ ਕੀਤੀ ਗਈ ਹੈ। ਇਸ ਦੇ ਵਿੱਚ ਥਾਣਾ ਕੈਂਟ ਦੇ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਉਹਨਾਂ ਦੇ ਕੋਲੋਂ 3 ਕਿਲੋ 67 ਗ੍ਰਾਮ ਹੈਰੋਇਨ ਅਤੇ ਇੱਕ ਹੋਰ ਮਾਮਲੇ ਵਿੱਚੋਂ 2 ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਹਨਾਂ ਫੜਿਆ ਹੋਇਆ ਵਿਅਕਤੀਆਂ ਦੇ ਵਿੱਚੋਂ ਇੱਕ ਆਰੋਪੀ ਜੋ ਕਿ ਇਟਲੀ ਤੋਂ ਆਇਆ ਸੀ, ਇਟਲੀ ਤੋਂ ਆ ਕੇ ਇਹ ਸਾਰਾ ਕੰਮ ਕਰ ਰਿਹਾ ਸੀ। ਉਹਨਾਂ ਨੇ ਕਿਹਾ ਕਿ ਇਹ ਸਾਰੀ ਫੜੀ ਹੋਈ ਹੈਰੋਇਨ ਦੀ ਕੀਮਤ 35 ਕਰੋੜ ਰੁਪਏ ਅੰਤਰਰਾਸ਼ਟਰੀ ਮਾਰਕੀਟ ਦੱਸੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਡਰੋਨ ਦੇ ਰਾਹੀਂ ਬਾਰਡਰ ਤੋਂ ਹੈਰੋਇਨ ਮੰਗਵਾਉਂਦੇ ਸਨ। ਇਹਨਾਂ ਦੇ ਪਾਕਿਸਤਾਨੀ ਤਸਕਰਾਂ ਦੇ ਨਾਲ ਵੀ ਸੰਬੰਧ ਹੋ ਸਕਦੇ ਹਨ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਇਸ ਮਾਮਲੇ ਨੂੰ ਹਵਾਲਾ ਨੈਟਵਰਕ ਦੇ ਨਾਲ ਵੀ ਦੇਖਿਆ ਜਾ ਰਿਹਾ ਹੈ। ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਕਿਸ ਗੈਂਗ ਦੇ ਨਾਲ ਸੰਬੰਧ ਰੱਖਦੇ ਹਨ ਅਤੇ ਇਹ ਕਿਸ ਤੋਂ ਹੈਰੋਇਨ ਮੰਗਵਾਉਂਦੇ ਸੀ ਅਤੇ ਇੱਥੇ ਕਿਸ ਨੂੰ ਸਪਲਾਈ ਕਰਨੀ ਸੀ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਲਗਾਤਾਰ ਆਪਰੇਸ਼ਨ ਕੀਤੇ ਜਾ ਰਹੇ ਨੇ ਔਰ ਇੱਕ ਬੜਾ ਸਕਸੈਸਫੁਲ ਆਪਰੇਸ਼ਨ ਦੇ ਵਿੱਚ 5 ਕਿਲੋ 67 ਗ੍ਰਾਮ ਹੀਰੋਇਨ ਫੜੀ ਅਸੀਂ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ। ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹ ਦੋ ਅਲੱਗ-ਅਲੱਗ ਨੈਟਵਰਕ ਨੇ, ਪਰ ਦੋਨੇ trans border, across the border drone ਰਾਹੀਂ ਇਹ ਪੁਸ਼ ਇਨ ਹੋਈਆਂ ਜਿਹੜੀਆਂ ਕਨਸਾਈਨਮੈਂਟਸ ਨੇ। ਇੱਕ ਕੇਸ ਦੇ ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਅਕਿਊਜ਼ਡ ਫੜੇ ਗਏ ਨੇ, ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ। ਇਹਦੇ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਨਾਲ ਐਸਐਚਓ ਕੈਂਟ, ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਇਹ 3 ਕਿਲੋ 67 ਗ੍ਰਾਮ ਫੜੀ ਗਈ, ਦੋ ਅਕਿਊਜ਼ਡ ਨੇ। ਇਹਦੇ ਜਿਹੜਾ ਜਗਜੀਤ ਸਿੰਘ ਹੈ, ਇਹ ਤਕਰੀਬਨ 40 ਸਾਲ ਦੀ ਉਮਰ ਹੈ, ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਹੀਰੋਇਨ ਦਾ ਪਰਚਾ ਦਰਜ ਹੈ ਲੋਪੋਕੇ ਅੰਮ੍ਰਿਤਸਰ ਰੂਰਲ ਦੇ ਵਿੱਚ। ਇਹ ਦੋਨੋਂ ਬੰਦੇ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ, ਦੋਨੇ ਅਕਿਊਜ਼ਡ। ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ। ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਏਡੀਸੀਪੀ ਸਾਹਿਬ ਤੇ ਨਾਲ ਹਰਮਿੰਦਰ ਸਿੰਘ ਏਸੀਪੀ ਸਾਹਿਬ, ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਿਜ਼ਨ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਨੇ ਕੀਤੀ। ਉਹਦੇ ਵਿੱਚ ਦੋ ਅਕਿਊਜ਼ਡ ਫੜੇ ਗਏ, ਸਾਹਿਲ ਕੁਮਾਰ ਤੇ ਰਿੰਕੂ। ਇਹਨਾਂ ਤੋਂ 2 ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਹੈ। ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਹੈ, ਤਰਨਤਾਰਨ ਦਾ, ਦੂਜਾ ਗੁਰੂ ਹਰਸਹਾਇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਸੋ ਦੋਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਇਹ ਬੰਦੇ ਸਾਲ ਕੁ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪੈਦਾ ਹੋਏ ਹੋਏ ਨੇ ਔਰ ਉਸ ਤੋਂ ਬਾਅਦ ਆ ਕੇ ਇਹ ਜਿਹੜੀ ਕਨਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦੇ ਨੇ।
ਇਹਦੇ 'ਚ ਕਾਫੀ ਅੱਗੇ ਲੀਡਸ ਚੱਲੀਆਂ ਨੇ, ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ। ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸੀ because ਇਹ ਇੰਪੋਰਟੈਂਟ ਸੀਗੀ ਜਿਹੜੀ ਰਿਕਵਰੀ। ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਹੀ ਇਹਨਾਂ ਦੇ ਦੇਖ ਰਹੇ ਹਾਂ। ਇਹਨਾਂ ਦੇ ਕੁਝ ਸਾਥੀ ਵੀ ਫਿਗਰ ਹੋਏ ਆ, ਹਵਾਲਾ ਐਂਗਲ ਵੀ ਦੇਖ ਰਹੇ ਹਾਂ ਔਰ ਫਾਰਵਰਡ ਬੈਕਵਰਡ ਲਿੰਕੇਜਸ ਵੀ ਸਾਰੇ ਦੇਖ ਰਹੇ ਹਾਂ। ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ, ਉਹਨੂੰ ਵੀ ਨਾਲ ਨਾਲ ਅਸੀਂ ਚਲਾ ਰਹੇ ਹਾਂ। ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਇਹ ਕੰਮ ਹੋਇਆ। ਤੁਹਾਡੇ ਨਾਲ ਇਹ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ 2025 ਦੇ ਵਿੱਚ ਹੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ, ਤਕਰੀਬਨ 25 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਹਾਂ ਹੁਣ ਤੱਕ। ਔਰ ਉਹਦੇ 'ਚ ਇਹ ਜਿਹੜੀ ਪਿਛਲੇ ਸਾਲਾਂ ਨਾਲੋਂ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇੱਦਾਂ ਹੀ ਆਪਣੀ ਜਿਹੜੀ ਕੈਂਪੇਨ ਅਗੇਂਸਟ ਡਰੱਗਸ ਤੇ ਗੈਂਗਸਟਰ ਨੂੰ ਜਾਰੀ ਰੱਖਾਂਗੇ।
ਸਰ, ਇਹ ਕ੍ਰਾਸ ਬਾਰਡਰ ਤੋਂ ਮੰਗਵਾ ਰਹੇ ਸੀ ਔਰ ਹਵਾਲਾ ਨੈਟਵਰਕ ਰਾਹੀਂ ਯੂਜ਼ ਕਰਦੇ ਸੀ। ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਮਿਲਿਆ ਕਿ ਫੰਡਿੰਗ ਕਿਸ ਕੰਮ ਲਈ ਯੂਜ਼ ਕਰਦੇ? ਜਿੱਦਾਂ ਪਿਛਲੇ ਸਮੇਂ 'ਚ ਕੋਈ ਇਸ ਤਰ੍ਹਾਂ ਦੇ ਵੀ ਲਿੰਕ ਮਿਲੇ ਨੇ ਤੁਹਾਨੂੰ ਕਿ ਗਲਤ ਪਾਸੇ ਯੂਜ਼ ਕਰਦੇ ਸੀਗੇ, ਐਂਟੀ ਸੋਸ਼ਲ ਐਲੀਮੈਂਟ ਸੀਗੇ, ਇਸ ਤਰ੍ਹਾਂ ਦਾ ਕੋਈ ਲਿੰਕ?
ਨਹੀਂ, ਦੇਖੋ, ਪਤਾ ਕੀ ਹੈ, ਜਿੱਥੇ ਵੀ ਡਰੱਗ ਦੀ ਰਿਕਵਰੀ ਹੁੰਦੀ ਹੈ ਜਾਂ ਵੈਪਨਸ ਦੀ, ਉਹਦੇ 'ਚ ਪੈਸਾ ਤਾਂ ਇਨਵੋਲਵ ਹੁੰਦਾ ਹੀ ਹੈ, ਕਿਉਂਕਿ ਪੈਸੇ ਦੇ ਲਾਲਚ ਨਾਲ ਹੀ ਲੋਕ ਇਸ ਟ੍ਰੇਡ ਦੇ ਵਿੱਚ ਆਪਣੇ ਆਪ ਨੂੰ ਮਤਲਬ ਇਨਵੋਲਵ ਕਰ ਲੈਂਦੇ ਨੇ ਤੇ ਮੁੜ ਕੇ ਪਛਤਾਉਂਦੇ ਨੇ। ਉਹਦੇ 'ਚ ਉਹ ਸਾਰੇ ਐਂਗਲ ਅਜੇ ਆਪਾਂ ਸਾਰਾ ਗੱਲ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਇਹਦੇ ਡੈਫੀਨੇਟਲੀ ਲਿੰਕੇਜਸ ਬੜੇ ਫਾਈਨਲ ਸਟੇਜ ਤੇ ਚੱਲ ਰਹੀ ਹੈ ਇਨਵੈਸਟੀਗੇਸ਼ਨ। ਉਹਨੂੰ ਅਸੀਂ ਇੱਕ ਇੱਕ ਨੂੰ ਬਰੀਕੀ ਨਾਲ ਲੈ ਕੇ ਔਰ ਲਾਸਟ ਐਂਡ ਤੱਕ ਹਰੇਕ ਜਿਹੜਾ ਵੀ ਇਹਨਾਂ ਨਾਲ ਕਨੈਕਟਡ ਕੋਈ ਚੀਜ਼ ਹੈ, ਉਹਨੂੰ ਅਸੀਂ ਔਨ ਰਿਕਾਰਡ ਲਿਆ ਕੇ ਜਿਹੜੇ ਵੀ ਵਾਜਬ ਕਾਰਵਾਈ ਉਹਦੇ ਖਿਲਾਫ ਕੀਤੀ ਜਾਏ।
ਸਰ, ਇਸ ਕਰਕੇ ਸਵਾਲ ਕੀਤਾ ਸੀ ਕਿ ਤੁਸੀਂ ਨਸ਼ੇ ਦੇ ਖਿਲਾਫ ਤੁਹਾਡੀਆਂ ਲਗਾਤਾਰ ਆਪਰੇਸ਼ਨ ਚੱਲਦੇ ਨੇ, ਬਟ ਇਹ ਜਿਹੜਾ ਪੈਸਾ ਹਵਾਲੇ ਰਾਹੀਂ ਭੇਜਦੇ ਨੇ, ਤੇ ਜੇਕਰ ਹਵਾਲੇ ਵਾਲਿਆਂ ਦੇ ਖਿਲਾਫ ਹੀ ਸਖਤ ਕਾਰਵਾਈ ਹੋ ਜਾਏ ਹਨਾ, ਤੇ ਇਹਨਾਂ ਕੋਲ ਕੋਈ ਜ਼ਰੀਆ ਨਾ ਰਵੇ ਜਿਹੜਾ ਇਹ ਚੇਨ ਜਿਹੜੀ ਟੁੱਟ ਜੇ। ਇਸ ਪਾਸੇ ਵੀ ਪੁਲਿਸ ਦਾ ਕੰਮ ਚੱਲੇ?
ਨਹੀਂ, ਬਿਲਕੁਲ। ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਲੁਧਿਆਣੇ ਤੋਂ ਇੱਕ ਜਿਹੜਾ ਬੰਦਾ ਆਪਣੀ ਕੰਪਨੀ ਬਣਾ ਕੇ ਕੰਮ ਕਰ ਰਿਹਾ ਸੀ, ਉਹ ਵੀ ਫੜਿਆ। ਪਿੱਛੇ ਜਿਹੇ ਹੋਰ ਵੀ ਬੰਦੇ ਫੜੇ ਗਏ ਆ। ਅਸੀਂ ਸਾਰਾ ਐਂਗਲ ਇੱਥੇ ਸਾਡਾ ਸਪੈਸ਼ਲ ਵਰਕ ਕਰੀਦਾ ਔਰ ਮਨੀ ਟ੍ਰੇਲ ਨੂੰ ਹਮੇਸ਼ਾ ਹੀ ਇੰਪੋਰਟੈਂਸ ਦਿੰਦੇ ਆ, ਚਾਹੇ ਉਹ ਬੈਂਕ ਖਾਤੇ ਨੇ, ਚਾਹੇ ਉਹ ਪ੍ਰਾਪਰਟੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਕਾਫੀ ਫੋਕਸ ਰੱਖੀਦਾ। ਔਰ ਮੈਂ ਇਹੀ ਸਮਝਦਾ ਕਿ ਜਿਹੜੀ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਇੰਨਾ ਧਿਆਨ ਨਾਲ ਫੋਕਸ ਕਰਕੇ ਉੱਤੇ ਕੰਮ ਕਰਦੇ, ਉਹਦਾ ਹੀ ਨਤੀਜਾ ਕਿ ਹੋਰ ਰਿਕਵਰੀਜ਼ ਹੁੰਦੀਆਂ ਰਹਿੰਦੀਆਂ।
ਸਰ, ਤੁਸੀਂ ਕਿਹਾ ਇੱਕ ਜਿਹੜਾ ਫੜਿਆ ਗਿਆ ਇਟਲੀ ਤੋਂ ਆਇਆ ਸੀ, ਕਦੋਂ ਆਇਆ ਸੀ ਇਟਲੀ ਤੋਂ, ਉਹਦੇ ਬਾਰੇ ਕੀ?
ਇਹਦਾ ਮੈਂ ਦੇਖਣਾ ਪਏਗਾ, ਮੈਨੂੰ ਹੁਣ ਇੱਕਦਮ ਤਾਂ ਯਾਦ ਨਹੀਂ ਜੀ, ਪਰ ਇਟਲੀ ਤੋਂ ਆਇਆ ਔਰ ਇਹਦੇ ਖਿਲਾਫ ਜਿਹੜਾ ਪਹਿਲਾ ਮੁਕੱਦਮਾ ਸੀ 14/1/2024 ਦਾ ਹੈ। ਲੋਪੋਕੇ ਥਾਣੇ ਦਾ, 5 ਕਿਲੋ ਹੀਰੋਇਨ ਦੇ ਵਿੱਚ ਇਹ ਗ੍ਰਿਫਤਾਰ ਹੋਇਆ ਸੀ।
ਫਿਰ ਇਹ ਜ਼ਮਾਨਤ ਕਰਾ ਕੇ ਚਲਾ ਗਿਆ ਸੀ ਸਰ ਬਾਹਰ?
ਨਹੀਂ, ਬਾਹਰ ਨਹੀਂ ਗਿਆ।
ਓਕੇ।
ਉੱਥੇ ਹੀ ਹੈ, ਤਾਂ ਹੀ ਮੈਂ ਤੁਹਾਨੂੰ ਕਹਿੰਦਾ ਤਕਰੀਬਨ ਸਾਲ ਕੁ ਤੋਂ ਐਕਟਿਵ ਨੇ।
ਔਰ ਇਹ ਸਰ ਪੋਸਿਬਿਲਿਟੀ ਹੈਗੀ ਕਿ ਫਿਰ ਇਹਦੇ ਨਾਲ ਜਿਸ ਤਰ੍ਹਾਂ ਅੱਗੇ ਤੁਸੀਂ ਅਮਰੀਕਾ, ਕੈਨੇਡਾ ਦੇ ਵੀ ਜਿਹੜੇ ਲਿੰਕ ਮਿਲੇ ਤੋਂ ਜਿਹੜੇ ਤਸਕਰ ਫੜੇ ਨੇ, ਤਾਂ ਯੂਰਪ ਦੇ ਵਿੱਚੋਂ ਵੀ ਇਹ ਪਲਾਨ ਕਰ ਸਕਦਾ, ਇਹਨਾਂ ਦੇ ਲਿੰਕ ਬਣੇ ਹੋਣਗੇ ਇਸ ਤਰ੍ਹਾਂ?
ਦੇਖੋ, ਮੈਂ ਇਹੀ ਸਮਝਦਾ ਕਿ ਬਾਹਰ ਬੈਠੇ ਜਿਹੜੇ ਸਾਡੇ ਕੁਛ ਲੋਕ ਨੇ, ਸਾਰੇ ਤਾਂ ਨਹੀਂ, ਮਤਲਬ ਜਿਹੜੇ ਬੈਡ ਐਲੀਮੈਂਟਸ ਹਰ ਜਗ੍ਹਾ ਹੁੰਦੇ ਹਰੇਕ ਸੈਕਸ਼ਨ ਆਫ ਸੁਸਾਇਟੀ 'ਚ, ਉਹ ਡੈਫੀਨੇਟਲੀ ਜਲਦੀ ਪੈਸਾ ਕਮਾਉਣ ਦੇ ਚੱਕਰ 'ਚ ਇੱਕ ਆਪਣੇ ਆਪ ਨੂੰ ਸੋਚਦੇ ਵੀ ਪਤਾ ਨਹੀਂ ਅਸੀਂ ਬਾਹਰ ਬੈਠੇ ਸੇਫ ਹਾਂ, ਅਤੇ ਉਹ ਬਾਹਰ ਫਿਰ ਕ੍ਰੋਸ ਦੀ ਬਾਰਡਰ ਪਹਿਲਾਂ ਲਿੰਕ ਬਣਾ ਲੈਂਦੇ, ਫਿਰ ਇੰਡੀਆ ਦੇ ਬੰਦਿਆਂ ਨੂੰ, ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨੂੰ ਲਾਲਚ ਦੇ ਕੇ, ਗੁੰਮਰਾਹ ਕਰਕੇ ਇਸ ਗੋਰਖ ਧੰਦੇ 'ਚ ਉਹ ਸ਼ਾਮਲ ਕਰਦੇ ਨੇ, ਜਿਹਦੇ ਨਾਲ ਕਿ ਇੱਕ ਦਲਦਲ ਵਾਂਗੂ ਨੌਜਵਾਨ ਸਾਡੇ ਫਸਦੇ ਜਾ ਰਹੇ ਨੇ। ਮੈਂ ਬਾਰ-ਬਾਰ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਇਹ ਤੁਹਾਨੂੰ ਜਿਹੜਾ ਲਾਲਚ ਦੇ ਕੇ ਫਸਾ ਲੈਂਦੇ ਨੇ, ਮੁੜ ਕੇ ਸਾਰੀ ਉਮਰ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ। ਸਮਾਜ ਨੂੰ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਇਸ ਬਾਰੇ ਟਾਈਮ ਟੂ ਟਾਈਮ ਕਾਉਂਸਲ ਕਰਦੇ ਰਹੀਏ, ਜਾਗਰਿਤ ਕਰਦੇ ਰਹੀਏ।
ਭੁੱਲਰ ਸਾਹਿਬ, ਜਿਹੜੀ ਏਡੀ ਵੱਡੀ ਖੇਪ ਇਹਨਾਂ ਨੇ ਕਿੱਥੇ ਦੇਣੀ ਸੀ, ਕੁਝ ਆਇਆ ਕੋਈ ਸਾਹਮਣੇ?
ਉਹ ਵੀ ਚੱਲ ਰਿਹਾ ਜੀ, ਉਹ ਫਿਰ ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ because ਉਹਨਾਂ ਫਿਰ ਲੋਕ ਅਲਰਟ ਹੋ ਜਾਂਦੇ ਜੀ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਕਾਫੀ ਇਹਦੇ 'ਤੇ ਫਾਈਨਲ ਸਟੇਜਿਸ ਦੇ ਉੱਤੇ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਲਿੰਕੇਜਸ ਦੇ ਉੱਤੇ ਕੰਮ ਕਰ ਰਹੇ।
ਸਰ, ਰੂਰਲ ਪੁਲਿਸ ਦੇ ਵੱਲੋਂ 5 ਕਿਲੋ ਹੈਰੋਇਨ ਦਾ ਪਰਚਾ ਹੈ ਜੀ?
ਪੁਰਾਣਾ ਹੈਗਾ ਜੀ, FIR number 9 14/1/2024 ਦਾ।
ਜੀ।
ਜਿਹੜੇ ਮੋਬਾਈਲ ਫੋਨ ਸਰ ਮਿਲੇ ਨੇ ਇਹਨਾਂ ਕੋਲੋਂ, ਉਹਨਾਂ ਤੋਂ ਕੋਈ ਕੰਟੈਕਟ ਮਿਲੇ
ਤੇ ਇਹਦੇ ਵਿੱਚ ਸਰ ਇਹ ਬੇਲ ਆਊਟ
ਹਾਂ, ਉਹ ਚੱਲ ਰਿਹਾ ਜੀ, ਉਹ ਸਾਰਾ ਕ੍ਰਾਸ
ਪਾਕਿਸਤਾਨ ਦੇ ਕੋਈ?
ਸਰ, ਇਹ ਅੰਮ੍ਰਿਤਸਰ ਬਾਰਡਰ ਯੂਜ਼ ਕਰ ਰਹੇ ਸੀ ਕਿ ਫਿਰੋਜ਼ਪੁਰ ਵਾਲਾ?
ਬਾਰਡਰ ਵੀ। ਹਾਂਜੀ, ਅੰਮ੍ਰਿਤਸਰ ਵਾਲਾ।
ਅੰਮ੍ਰਿਤਸਰ ਤੋਂ ਬਾਰਡਰ ਯੂਜ਼ ਕਰ ਰਹੇ ਸੀ ਜਾਂ ਫਿਰ ਅੰਮ੍ਰਿਤਸਰ ਵਾਲਾ?
ਹਾਂ,
5 ਕਿਲੋ ਦੇ ਵਿੱਚ ਸਰ ਇਹ ਬੇਲ ਆਊਟ ਮਤਲਬ ਹੋਣਾ ਲੱਗਦਾ ਨਹੀਂ ਕਿ ਛੇਤੀ ਬੇਲ ਆਊਟ ਹੋ ਗਿਆ ਸੀਗਾ ਇਹ 5 ਕਿਲੋ ਹੈਰੋਇਨ ਜਾਂ?
ਆਪਾਂ ਚੈੱਕ ਕਰ ਲਾਂਗੇ ਜੀ, ਉਹਦਾ ਪਤਾ ਨਹੀਂ ਹੁਣ, ਇਹ ਤਾਂ ਫੜਿਆ ਹੀ ਗਿਆ।
ਅੱਛਾ, ਉਹ 'ਚ ਵੀ ਹੋ।
ਅੱਛਾ,
ਠੀਕ ਹੈ।
Thank you ਜੀ।